ਕਿਸਾਨ ਮਜ਼ਦੂਰ ਮੋਰਚੇ ਦੇ ਦਿੱਤੇ ਸੱਦੇ ਮੁਤਾਬਕ ਜਿਹੜਾ 2025 ਐਕਟ ਬਿਜਲੀ ਲੈ ਕੇ ਆਈ ਹੈ ਕੇਂਦਰ ਸਰਕਾਰ, ਜੋ ਕਿ ਪੰਜਾਬ ਸਰਕਾਰ ਨੇ ਉਹਦਾ ਅੱਜ ਤੱਕ ਕੋਈ ਜਵਾਬ ਨਹੀਂ ਦਿੱਤਾ। ਰਵੱਈਆ ਪੰਜਾਬ ਸਰਕਾਰ ਦਾ ਇਹ ਹੈ ਕਿ ਉਹ ਪੰਜਾਬ ਦੇ ਵਿੱਚ ਵੀ ਲਾਗੂ ਹੋਵੇ, ਵੱਖ-ਵੱਖ ਸਟੇਟਾਂ ਦੇ ਵਿੱਚ ਲਾਗੂ ਹੋਵੇ। ਕੇਂਦਰ ਦੇ ਹੁਕਮਾਂ ਤੇ ਚੱਲ ਰਹੀ ਆਮ ਆਦਮੀ ਦੀ ਸਰਕਾਰ, ਜਿਹੜੀ ਕਹਿੰਦੇ ਆ ਕਿ ਸੱਥਾਂ 'ਚੋਂ ਚੱਲਣ ਵਾਲੀ ਸਰਕਾਰ ਹੈ, ਅੱਜ ਉਹ ਕਿਸਾਨਾਂ ਪ੍ਰਤੀ ਜਿਹੜੇ ਫੈਸਲੇ ਆ ਉਹਨਾਂ ਦੇ ਮਤਲਬ ਵਿਰੋਧ ਦੇ ਵਿੱਚ ਲਏ ਜਾ ਰਹੇ ਆ। ਅੱਜ ਇਹ ਮੋਰਚੇ ਦੇ ਸੱਦੇ ਮੁਤਾਬਕ ਇੱਕ ਉਸ ਐਕਟ ਦੇ ਵਿਰੋਧ ਦਾ ਸਾਹਮਣਾ ਕਰਨ ਵਾਸਤੇ ਪੰਜਾਬ ਸਰਕਾਰ ਨੂੰ ਤਿਆਰ ਰਹਿਣਾ ਚਾਹੀਦਾ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਜਿਹੜਾ ਸੱਦਾ ਦਿੱਤਾ ਸੀ ਕਿ ਚਿੱਪ ਵਾਲੇ ਜਿਹੜੇ ਮੀਟਰ ਲੱਗੇ ਹੋਏ ਆ, ਉਸ ਐਕਟ ਨੂੰ ਰੱਦ ਕਰਾਉਣ ਵਾਸਤੇ ਪੂਰੇ ਪੰਜਾਬ ਦੇ ਵਿੱਚ 10 ਤਰੀਕ ਤੋਂ ਸਾਡਾ ਇਹ ਸੱਦਾ ਸੀਗਾ ਕਿ ਮੀਟਰ ਲਾਹ ਕੇ ਬਿਜਲੀ ਬੋਰਡ ਦੇ ਸੀਨੀਅਰ ਅਧਿਕਾਰੀਆਂ ਦੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾਏ ਜਾਣ, ਜੋ ਕਿ ਪੰਜਾਬ ਦੀ ਸਰਕਾਰ ਜੋ 2025 ਐਕਟ ਆ ਉਹਨੂੰ ਰੱਦ ਕਰਨ ਦੇ ਰੋਹ ਦੇ ਵਿੱਚ ਆਵੇ ਤੇ ਪੰਜਾਬ ਦੇ ਵਿੱਚੋਂ ਉਸ ਦਾ ਵਿਰੋਧ ਹੋਵੇ ਤੇ ਸਰਕਾਰ ਨੂੰ ਕੇਂਦਰ ਦੀ ਨੂੰ ਜਵਾਬ ਦਿੱਤਾ ਜਾਵੇ। ਅੱਜ ਅਸੀਂ ਉਸ ਵਿਰੋਧ ਚੋਂ ਇਹ ਮੀਟਰ ਪੱਟ ਕੇ ਅੱਜ ਸਾਡੇ ਲਗਭਗ ਪਾਤੜਾਂ ਬਲਾਕ ਦੇ 5-6 ਪਿੰਡਾਂ ਦੇ ਵਿੱਚੋਂ ਮੀਟਰ ਆਏ ਜਿਹੜੇ 30 ਤੋਂ ਘੱਟੋ ਘੱਟ 40 ਦੇ ਲਗਭਗ ਮੀਟਰ ਹੈਗੇ ਆ, ਅੱਜ ਇਹ ਜਮ੍ਹਾਂ ਕਰਾਉਣੇ।
ਕਿੰਨੇ ਮੀਟਰ ਕਿਹੜੇ?
ਆਉਣ ਵਾਲੇ ਸਮੇਂ 'ਚ ਇਹ ਮੁਹਿੰਮ ਸਾਡੀ ਜਿਹੜੀ ਚੱਲੀ ਹੈ ਲਗਾਤਾਰ 17 ਤਰੀਕ ਤੱਕ ਸਾਡਾ ਇਹ ਚੱਲਦਾ ਰਹਿਣਾ ਵੀ ਜਿਹੜੇ ਪਿੰਡਾਂ 'ਚੋਂ ਜਿੰਨੇ ਮੀਟਰ ਉਤਰੀ ਗਏ, ਜਿਹੜੇ ਲੋਕ ਇਸ ਗੱਲ ਨੂੰ ਸਮਝਦੇ ਆ ਉਹ ਜਮ੍ਹਾਂ ਹੁੰਦੇ ਰਹਿਣਗੇ ਤੇ 17 18 ਦਸੰਬਰ ਨੂੰ ਸਾਡਾ ਇਸ ਤੋਂ ਬਾਅਦ ਦਾ ਅਗਲਾ ਪ੍ਰੋਗਰਾਮ ਹੈ ਜਿਹੜਾ ਉਹ ਡੀਸੀ ਦਫ਼ਤਰਾਂ ਤੇ ਹੈ। ਜੇ ਪੰਜਾਬ ਦੀ ਸਰਕਾਰ ਜਾਂ ਕੇਂਦਰ ਦੀ ਸਰਕਾਰ ਕਿਸੇ ਗੱਲਬਾਤ ਦੇ ਵਿੱਚ ਨਹੀਂ ਆਉਂਦੀ, ਤਾਂ 19 ਦਸੰਬਰ ਨੂੰ ਅਣਮਿੱਥੇ ਸਮੇਂ ਦਾ ਸਾਡਾ ਰੇਲਵੇ ਟਰੈਕਾਂ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਚੱਕਾ ਜਾਮ। ਸਪਲਾਈਆਂ ਦੇਖੋ, ਮੀਟਰਾਂ ਦੇ ਰਾਹੀਂ ਵੀ ਸਪਲਾਈਆਂ ਚੱਲ ਰਹੀਆਂ ਸੀ ਜੇ ਤਾਰ ਤੇ, ਤਾਂ ਸਿੱਧੀਆਂ ਸਪਲਾਈਆਂ ਲੋਕਾਂ ਦੀਆਂ ਚਲਾਈਆਂ ਗਈਆਂ, ਕਿਉਂਕਿ ਸਿੱਧੀਆਂ ਸਪਲਾਈਆਂ ਚਲਾਉਣ ਤੇ ਉਹਨਾਂ ਨੂੰ ਸਰਕਾਰ ਚੋਰੀ ਕਹੇ, ਧੱਕਾ ਕਹੇ, ਇਹ ਸਿਰਫ ਪੰਜਾਬ ਜਾਂ ਕੇਂਦਰ ਦੀ ਸਰਕਾਰ ਦੇ ਰਵੱਈਏ ਦੇ ਮੁਤਾਬਕ ਹੀ ਚੱਲ ਰਹੀਆਂ ਨੇ। ਚੋਰੀ ਕਰਾਉਣ 'ਚ ਵੀ ਸਰਕਾਰ ਹੈ, ਚੋਰੀ ਰੋਕਣ ਦੇ ਵਿੱਚ ਵੀ ਸਰਕਾਰ ਹੈ, ਪਰ ਜੇ ਲੋਕਾਂ ਦੇ ਉੱਤੇ ਦੋਸ਼ ਲਾ ਕੇ ਕਿਸੇ ਤਰ੍ਹਾਂ ਦਾ ਬਿਜਲੀ ਅਧਿਕਾਰੀਆਂ ਵੱਲੋਂ ਪਿੰਡਾਂ ਦੇ ਵਿੱਚੋਂ ਜਿਹੜੇ ਮੀਟਰ ਲਾਹਿਆ ਜਾਏ, ਉਹ ਸਪਲਾਈਆਂ ਚੱਲ ਰਹੀਆਂ ਰੋਕਣ ਦਾ ਤਹੱਈਆ ਕਰਿਆ ਗਿਆ ਜਾਂ ਉਹਨਾਂ ਨੂੰ ਜੁਰਮਾਨੇ ਪਾਏ ਗਏ, ਤਾਂ ਇਹਦੀ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਹੋਊਗੀ ਤੇ ਇਹਦਾ ਡਟ ਕੇ ਪਿੰਡਾਂ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਡਟ ਕੇ ਵਿਰੋਧ ਕਰਾਂਗੇ ਤੇ ਕਿਸੇ ਨੂੰ ਵੀ ਅਸੀਂ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ।
ਜੀ, ਕਿਸਾਨ ਯੂਨੀਅਨ ਵੱਲੋਂ ਆਲ ਪੰਜਾਬ ਦੇ ਵਿੱਚ ਜਿਹੜੇ ਸਮਾਰਟ ਮੀਟਰ ਨੇ, ਇਹਨਾਂ ਨੂੰ ਉਤਾਰਨ ਦੀ ਜਿਹੜੀ ਹੈ ਮੁਹਿੰਮ ਕੋਈ ਸ਼ੁਰੂ ਕੀਤੀ ਗਈ ਹੈ, ਪਰ ਮਹਿਕਮੇ ਦੇ ਕਾਨੂੰਨ ਦੇ ਅਨੁਸਾਰ ਹੈ ਜਿਹੜੀ ਇਹ ਠੀਕ ਨਹੀਂ ਹੈ। ਜੋ ਸਮਾਰਟ ਮੀਟਰ ਲੱਗੇ ਹੋਏ ਨੇ, ਉਹ ਜੋ ਵੀ ਮਾਪਦੰਡ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਘੋਖ ਪੜਤਾਲ ਕੇ ਹੀ ਲਾਏ ਗਏ ਨੇ। ਇਹ ਮਾਮਲਾ ਜਿਹੜਾ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆ ਦਿੱਤਾ ਗਿਆ ਹੈਗਾ। ਜੋ ਅੱਗੇ ਦੀ ਕਾਰਵਾਈ ਹੈ ਜੀ, ਉਹ ਜੋ ਵੀ ਹੋਊਗੀ ਅਮਲ 'ਚ ਲਿਆਉਣ ਯੋਗ ਹੈ, ਉਹ ਲਿਆਵਾਂਗੇ। ਇਹ ਜੀ ਸਾਡੇ ਭੂਤਗੜ੍ਹ ਅਤੇ ਬੁਰੜ ਦੇ ਜੋ ਪਿੰਡ ਪੈਂਦੇ ਨੇ ਸਾਡੀ ਸ਼ਹਿਰੀ ਪਾਤੜਾਂ ਸਬ ਡਿਵੀਜ਼ਨ 'ਚ, ਉਹਦੇ ਰਿਲੇਟਡ ਪਿੰਡ ਨੇ ਜੀ।
ਚਿੱਪ ਵਾਲੇ।
ਇਹ ਸਮਾਰਟ ਮੀਟਰ ਕਹਿੰਦੇ ਜੀ ਇਹਨਾਂ ਨੂੰ, ਇਹਨਾਂ 'ਚ ਸਿਮ ਪੈਂਦੀ ਹੈ, ਇਹ ਆਟੋਮੈਟਿਕ ਰੀਡਿੰਗ ਹੈ ਜਿਹੜੀ ਬਿੱਲ ਆਪਣੇ ਆਪ ਬਣਾਉਣ ਲਈ ਸਮਰੱਥ ਨੇ।
ਜੀ।
ਹਾਂ।